ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ, ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ ਪੋਲਿਟਿਕਸ ਤੋਂ ਹੀ ਆ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆ ਆ ਮਾਰ ਦੋ, ਉਤਾਰ ਦੇ, ਉਹ ਉਤਾਰ ਦਿਓ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈ। ਓ ਦੇਖੀ ਬੱਚਾ ਦੇ ਗੱਲ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਆ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਉਹ ਪਿੱਛੇ ਹੋ ਜਾ, ਪਿੱਛੇ ਹੋ ਜਾ। ਓਏ ਓਏ, ਉਹ ਦੇਖੋ, ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ, ਇਹਨੂੰ ਫੜੋ, ਆਓ ਯਾਰ ਫੜੋ, ਪਰੇ ਕਰੋ ਗੱਡੀ, ਫੜੋ ਇਹਨੂੰ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ, ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ, ਪਟਿਆਲਾ ਪੋਲਿਟਿਕਸ ਦੀ ਆ ਵੀਰੇ। ਓ ਰੁਕ ਜਾ, ਓਏ ਓਏ, ਓ ਓ ਰੋਕ ਦੀ। ਆ ਦੇਖੋ ਜੀ, ਪਟਿਆਲੇ 'ਚ ਨੰਗਾ ਨਾਚ ਹੋ ਰਿਹਾ ਗੱਡੀ ਦਾ। ਇਸ ਬੰਦੇ ਨੇ ਦਸ ਪੰਜਾਹ ਬੰਦੇ। ਆ ਦੇਖੋ, ਬੰਦਾ ਨੰਗਾ ਨਾਚ ਕਰ ਰਿਹਾ। ਇਹਨੂੰ ਭਾਈ ਛੱਡਣਾ ਨਹੀਂ, ਫੜ ਲਓ ਬਈ। ਓਏ ਓਏ ਪਿੱਛੇ ਹੋ ਜਾ, ਓਏ ਓ ਬੰਦੇ ਮਾਰ ਕੇ ਆਇਆ ਇਹ ਬੰਦੇ। ਇਹ ਲਾਈਵ ਪਟਿਆਲਾ। ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ ਅੰਕਲ, ਪਿੱਛੇ ਹੋ ਜਾ, ਓ ਵੀਰੇ ਪਿੱਛੇ ਹੋ ਜਾ। ਹੈਲੋ, ਓ ਭਾਈ, ਓ ਭਾਈ, ਪਿੱਛੇ ਹੋ ਜਾ। ਓ ਭਾਈ, ਪਿੱਛੇ ਹੋ ਜਾ। ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਇਹ ਲਗ- ਨੰਗਾ ਨਾਚ ਕਰ ਰਿਹਾ ਦੁਖਨਿਵਾਰਨ ਸਾਹਿਬ ਕੋਲ। ਆ ਦੇਖੋ, ਆ ਦੇਖੋ, ਨੰਗਾ ਨਾਚ ਹੋ ਰਿਹਾ। ਉਹ ਆ ਦੇਖੋ ਜੀ, ਆ ਦੋ ਬੰਦੇ ਸੀਗੇ, ਚਲਾ ਰਹੇ ਸੀ। ਉਹ ਭੱਜ ਕਿੰਨੇ ਬੰਦੇ ਮਾਰੇ ਇਹਨਾਂ ਨੇ? ਇਹ ਚਲਾ ਰਹੇ ਸੀਗੇ, ਆ ਸੀਗੇ ਦੋ। ਕਿੰਨੀ
ਬੰਦੇ ਮਾਰ ਕੇ ਆਏ ਆ ਸੌ, ਸਾਰੀ ਗੱਡੀਆਂ ਭੰਨਦੀਆਂ ਇਹਨਾਂ ਨੇ। ਮੇਰੇ ਮੁੰਡਾ ਕਿੱਥੇ? ਇੱਕ ਮੁੰਡਾ ਹੋਰ ਆ।
ਭੱਜ ਗਿਆ ਉਹ।
ਕਿੱਥੇ ਆ ਉਹ? ਕੌਣ ਆ ਉਹ ਮੁੰਡਾ? ਬੰਦ- ਬੱਚਾ ਮਰ ਗਿਆ।
ਉਹ ਕਿੰਨੇ ਬੱਚੇ ਮਾਰ ਕੇ ਆਏ ਹੋ ਤੁਸੀਂ?
ਬੱਚਾ ਮਰ ਗਿਆ ਉੱਥੇ।
ਆ ਭਾਜੀ, ਪਟਿਆਲਾ ਕੋਲ।
ਤੁਸੀਂ ਹੁਣ ਗਏ
ਰੇਲਵੇ ਸਟੇਸ਼ਨ ਮੂਹਰੇ ਤੂੰ ਆਂਟੀ ਦਾ ਜਵਾਕ ਦਿੱਤਾ ਚਾਰ ਸਾਲ ਦਾ। ਆ ਦੇਖੋ ਜੀ, ਉਹ ਬੱਚੀ ਮਾਰ ਕੇ ਆਏ ਆ। ਸਾਰੀ ਵੀਡੀਓ ਹੈਗੀ ਭਾਜੀ, ਔਨ ਰਿਕਾਰਡ ਆਪਣੇ ਕੋਲ ਵੀਡੀਓ ਹੈਗੀ ਸਾਰੀ।
ਲਾਹੌਰੀ ਗੇਟ ਤੋਂ ਬਾੜੀ
ਆ ਹੋਇਆ ਜੀ, ਤਿੰਨ ਸੀਗੇ, ਇੱਕ ਭੱਜ ਗਿਆ, ਤਿੰਨ ਸੀਗੇ, ਤਿੰਨ ਜਾਂ ਚਾਰ ਭੱਜ ਗਿਆ ਡਰਾਈਵਰ। ਹਾਂ, ਭੱਜ।
ਇਹ ਮੇਰੇ ਹਸਬੰਡ ਟੀ ਰਿਕਸ਼ਾ ਚਲਾਉਂਦੇ, ਇਹ ਰਿਕਸ਼ਾ ਚਲਾਉਂਦੇ ਹੈਗੇ ਨੇ ਤੇ ਇਹ ਸਵਾਰੀ ਉਤਾਰ ਰਹੇ ਸੀਗੇ ਤੇ ਕਹਿੰਦੇ ਕੋਈ ਗੱਡੀ ਵਾਲਾ ਆਇਆ, ਕਹਿੰਦੇ ਸਿੱਧਾ ਹੀ ਕਹਿੰਦੇ ਸਵਾ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ ਵੀਹ ਪੱਚੀ ਜਨਾਨੀਆਂ ਦੀਆਂ ਲੱਤਾਂ ਤੇ ਵੀ ਗੱਡੀ ਚੜਾ ਗਿਆ।
ਹੈ ਗੱਡੀ ਵਾਲਾ ਜਿਹੜਾ?
ਇੱਕ ਬੱਚੇ ਦੀ ਮੇਰੇ ਖਿਆਲ ਨਾਲ ਪੰਦਰਾਂ ਸੋਲਾਂ ਸਾਲ ਦੀ ਉਮਰ ਹੋਏਗੀ, ਉਹਦੀ ਲੱਤ ਤੇ ਤਾਂ ਪੂਰੀ ਹੀ ਚੜਾ ਗਿਆ। ਉਹਨੂੰ ਹੁਣ ਰਜਿੰਦਰਾ 'ਚ ਦਾਖਲ ਕੀਤਾ ਵਾ ਤੇ ਐਸਐਚਓ ਸਾਹਿਬ ਨੂੰ ਸਾਰੇ ਅਸੀਂ ਮਿਲਣ ਆਏ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ।
ਤੁਸੀਂ ਗੱਲਬਾਤ ਕੀਤੀ ਤੁਹਾਡੇ ਹਸਬੰਡ ਨਾਲ, ਕਿੰਨੇ ਲੋਕ ਮੌਜੂਦ ਸੀ ਗੱਡੀ 'ਚ?
ਗੱਡੀ ਗੱਡੀ 'ਚ ਚਾਰ ਪੰਜ ਸਵਾਰੀਆਂ ਸੀ, ਉਤਾਰ ਰਿਹਾ ਸੀ ਬੰਮ।
ਲੇਡੀਜ਼ ਵੀ ਸੀ ਕੋਈ?
ਹਾਂ- ਹਾਂਜੀ,
ਨਹੀਂ ਨਹੀਂ, ਤੁਹਾਡੇ ਗੱਡੀ ਜਿਹੜੀ ਗੱਡੀ
ਲੇਡੀ ਸੀ, ਲੇਡੀ ਸੀ।
ਲੇਡੀਜ਼ ਸੀਗੀ ਉਹਨਾਂ 'ਚ ਬੈਠੀ ਹੋਈਆਂ।
ਕਾਰ ਵਿੱਚ, ਹਾਂ। ਕੀ ਲੱਗਦਾ ਨਸ਼ਾ ਨੁਸ਼ਾ ਵੀ ਕੀਤਾ ਸੀ ਇਹਨਾਂ ਨੇ?
ਹਾਂਜੀ, ਸਵਾਰੀਆਂ ਸੀਗੀਆਂ। ਨਸ਼ਾ ਤਾਂ ਸ਼ਾਇਦ ਕੀਤਾ ਹੀ ਹੋਏਗਾ, ਤਾਂ ਹੀ ਨਹੀਂ ਉਹਨੇ ਗੱਡੀ ਰੋਕੀ, ਤਾਂ ਹੀ ਇੰਨੇ ਬੰਦਿਆਂ ਤੇ ਰੋ- ਗੱਡੀ ਚੜਾ ਗਿਆ ਉਹ।
ਇਹ ਗੱਡੀ ਕਿੱਥੋਂ ਦੀ ਇਹਨਾਂ ਨੇ ਧੱਕੇ ਮਾਰੇ ਤੇ ਕਿੱਥੇ ਰੋਕੀ ਗੱਡੀ ਨੂੰ?
ਇਹ ਦੀ ਉਰੋਂ ਦੀ ਭੱਜ ਲਿਆ ਇਹਨੇ ਨਾ ਵੀਹ ਪੱਚੀ ਬੰਦਿਆਂ ਤੇ ਗੱਡੀ ਚੜਾ ਕੇ।
ਕਿਹੜੀ ਜਗ੍ਹਾ ਤੋਂ?
ਇਹ ਪੁਰਾਣੇ ਬੱਸ ਸਟੈਂਡ ਤੋਂ ਦੁਖਨਿਵਾਰਨ ਸਾਈਡ ਤੇ ਭੱਜਿਆ ਤੇ ਦੁਖਨਿਵਾਰਨ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆ ਆਪਣੇ ਭਾਈ ਸਾਹਿਬ, ਉਹਨਾਂ ਨੇ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ। ਫਿਰ ਉਹਨਾਂ ਨੇ ਜਾ ਕੇ ਉੱਥੇ ਟ੍ਰੈਫਿਕ ਪੁਲਿਸ ਵਾਲੇ ਨੂੰ ਕਿਹਾ ਵੀ ਇਹ ਪਿੱਛੇ ਬੰਦੇ ਮਾਰਦਾ ਆ ਰਿਹਾ। ਉਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ। ਉੱਥੇ ਜਾ ਕੇ ਉਹਦੀ ਗੱਡੀ ਵੀ ਕਾਬੂ ਹੋ ਗਈ, ਉਹ ਦੋ ਬੰਦੇ ਵੀ ਕਾਬੂ ਹੋ ਗਏ ਤੇ ਪੁਲਿਸ ਵਾਲੇ ਲੈ ਕੇ ਆਏ ਨੇ।
ਤੇ ਬਾਕੀ ਭੱਜ ਗਏ ਜਿਹੜੇ ਗੱਡੀ 'ਚ ਬੈਠੇ ਸੀ ਬਾਕੀ?
ਹਾਂਜੀ, ਦੋ ਬੰਦੇ ਪਤਾ ਨਹੀਂ ਪਿੱਛੇ ਸੀਗੇ ਜਿਹੜੇ ਇਹਨਾਂ ਨੂੰ ਨਹੀਂ ਸਮਝ ਆਈ ਕਿੰਨੇ ਸੀਗੇ। ਦੋ ਬੰਦੇ ਕਹਿੰਦੇ ਭੱਜ ਗਏ ਨੇ ਵਿੱਚੋਂ ਤੇ ਦੋ ਬੰਦੇ ਅੰਦਰ ਅੰਦਰ ਬਿਠਾਏ ਹੋਏ ਆ ਉਹਨਾਂ ਨੇ, ਗੱਡੀ ਵੀ ਉਹ ਲਿਆਏ ਨੇ ਉੱਥੋਂ।
ਠੀਕ ਹੈ,
ਤੇ ਉਹ ਕਹਿੰਦੇ ਵੀ ਹੁਣ ਤੁਸੀਂ ਆਪਣੀਆਂ ਆਪਣੀਆਂ ਕੰਪਲੇਂਟਾਂ ਕਰ ਦਿਓ ਤੇ ਜੋ ਵੀ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰਾਂਗੇ, ਤੁਹਾਡੇ ਨਾਲ ਖੜੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਪਿੱਛੇ ਕੁੜੀ ਦੀ ਲੱਤ ਤੋੜ ਕੇ ਆਇਆ ਪਿੱਛੋਂ, ਉਹ ਗੱਡੀ ਤੇਜ਼ ਭਜਾ ਕੇ ਲੈ ਆ ਰਿਹਾ ਥਾ।
ਇੱਧਰ ਦੇਖੋ,
ਮੈਂ ਜਾ ਰਿਹਾ ਥਾ, ਇਹਨੇ ਮੇਰੀ ਗੱਡੀ ਤੇ ਪਹਿਲਾਂ ਅੱਗੇ ਮਾਰੀ।
ਅੱਗੇ ਮਾਰਨ ਤੋਂ ਮੈਂ ਮੈਂ ਕਿਹਾ ਤੂੰ ਰੁਕ ਜਾ, ਮੈਨੂੰ ਗੱਡੀ ਕੱਢ ਲੈਣ ਦੇ। ਇਹਨੇ ਗੱਡੀ ਨਾ ਆਪਣੀ ਗੱਡੀ ਐ ਮਾਰਤੀ, ਅੱਗੇ ਵਾਲਾ ਬੰਪਰ ਤਾਂ ਟੁੱਟਿਆ। ਫਿਰ ਮੈਂ ਪਈ ਗੱਡੀ ਥੋੜੀ ਸਾਈਡ ਕਰਨ ਲੱਗਿਆ, ਇਹਨੇ ਮੈਨੂੰ ਪਿੱਛੋਂ ਦੀ ਗੱਡੀ ਐ ਮਾਰ ਕੇ ਚੱਲਾ ਗਿਆ, ਪਿੱਛੇ ਸਾਰੀ ਗੱਡੀ ਟੁ- ਖ- ਤੋੜ ਗਿਆ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਫਿਰ ਲੋਰੀ ਗੇਟ, ਪੁਰਾਣੇ ਬੱਸ ਸਟੈਂਡ ਕੋਲ।
ਲੋਹਰੀ ਗੇਟ ਤੋਂ ਇੱਕ ਗੁਰਦੁਆਰਾ ਸਾਹਿਬ ਵੱਲ ਨੂੰ ਭੱਜਿਆ?
ਹਾਂ, ਗੁਰਦੁਆਰਾ ਲੋਰੀ ਗੇਟ ਤੋਂ।
ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤੇ ਹੈ?
ਪਰ ਤੇਰਾ ਬਹੁਤ ਬੰਦੇ, ਇੱਕ ਬੰਦਾ ਮੋਟਰਸਾਈਕਲ ਦੇ ਤੇ ਮਗਰ ਪੈ ਗਿਆ। ਉਹ ਮਗਰ ਪੈਂਦੇ ਪੈਂਦੇ ਤੇ ਇਹਦੇ ਪਿੱਛੇ ਮੂਵੀ ਬਣਾਉਂਦਾ ਰਹਿ ਗਿਆ। ਮੂਵੀ ਬਣਾ ਕੇ ਗੁਰਦੁਆਰੇ ਕੋਲ ਪਕੜਿਆ ਗਿਆ। ਪੁਲਿਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ। ਫਿਰ ਪੁਲਿਸ ਵਾਲਾ ਕਹਿੰਦਾ ਵੀ ਥਾਣੇ 'ਚ ਜਾ ਕੇ ਰਿਪੋਰਟ ਲਗਾ, ਰਿਪੋਰਟ ਲਿਖਾਣੇ। ਹੁਣ ਦੇਖੋ ਕੀ ਕਹਿੰਦੇ।
ਕਿੰਨੇ ਲੋਕ ਸੀ ਗੱਡੀ 'ਚ ਮੌਜੂਦ?
ਮੌਜੂਦ ਦੋ ਬੰਦੇ ਸੀ, ਇੱਕ ਮੁੰਡਾ ਸੀ, ਇੱਕ ਕੁੜੀ ਸੀ।
ਕੌਣ ਕੌਣ ਸੀ?
ਕੁੜੀ ਪਰਲੇ ਪਾਸੇ ਬੈਠੀ ਸੀ। ਇਹਦਾ ਸ਼ੀਸ਼ਾ ਤੋੜਦਾ ਸੀ ਲੋਕਾਂ ਨੇ। ਮੈਂ ਰੋਕਿਆ ਇਹਨਾਂ ਨੇ, ਗੱਡੀ ਦਾ ਸ਼ੀਸ਼ਾ ਤੋੜ ਦੇਵੇ।
ਤੁਹਾਡੇ ਹਿਸਾਬ ਨਾਲ ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤਾ ਹੈ?
ਬਹੁਤ ਬੰਦਿਆਂ ਨੇ, ਬਹੁਤ।
ਹੈਗੇ ਆ ਜੀ ਦਸ ਵੀਹ ਬੰਦੇ।
ਘੱਟੋ ਘੱਟ ਪੰਦਰਾਂ ਵੀਹ ਬੰਦੇ।
ਤੁਹਾਨੂੰ ਸੱਟ ਲੱਗੀ ਹੈ?
ਮੈਨੂੰ ਸੱਟ ਨਹੀਂ ਲੱਗੀ, ਗੱਡੀ ਤੋੜ ਗਿਆ ਮੇਰੀ।
ਗੱਡੀ ਤੁਹਾਡੀ ਨੁਕਸਾਨ ਹੋਇਆ?
ਹਾਂ ਹਾਂ, ਗੱਡੀ ਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਹੋਏਗਾ ਪੰਦਰਾਂ ਸੌ ਸੋਲਾਂ ਸੌ ਦਾ ਨੁਕਸਾਨ ਤਾਂ ਹੈ ਹੀ ਹੈ।
ਹੁਣ ਪੁਲਿਸ ਨੂੰ ਕਾਰਵਾਈ ਕਰਾ ਰਹੇ ਹੋ ਤੁਸੀਂ? ਕੰਪਲੇਂਟ ਦਿੱਤੀ ਹੈ?
ਦੇਖੋ, ਕੰਪਲੇਂਟ ਕਰ ਰਹੇ ਪਏ, ਹੁਣ ਦੇਖੋ ਕੀ ਕਹਿੰਦੇ ਨੇ। ਠੀਕ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਜੀ?
ਕਾਰਨ ਕੀ ਹੈ?
ਨਸ਼ਾ ਵਗੈਰਾ ਕੀਤਾ ਸੀ ਜੋ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਉਹ ਰਾਊਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਔਰ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਅਕਿਊਜ਼ ਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ, ਇਹ ਚਾਰ ਪੰਜ ਜਾਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਆ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਰਹੇ ਸੀ ਗੱਡੀਆਂ 'ਚ ਬੋਤਲਾਂ ਬੋਤਲਾਂ
ਤੁਹਾਨੂੰ ਦੱਸ ਰਿਹਾ, ਆਪਾਂ ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਨੇ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵਿੱਚ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ? ਕੋਈ ਆਇਆ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਅਮ ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ।